ਚਲੋ ਚਲੋ ਖੁਸ਼ੀ, ਹੌਲੀ ਹੌਲੀ ਚਲੋ।
ਯਾਰ, ਕੁਝ ਪੰਗਾ ਦਵਾ ਤਾ ਮੈਨੂੰ।
ਖੁਸ਼ੀ, ਕੁਝ ਨਹੀਂ ਹੁੰਦਾ।
ਸੱਚੀ ਕਹਿ ਰਹੀ ਹਾਂ ਮੈਂ।
ਉਹ ਖੁਸ਼ੀ, ਕੁਝ ਨਹੀਂ ਹੁੰਦਾ। ਚੱਲ ਚੱਲ, ਛੱਡ ਦੇ ਬਾਡੀ, ਥੱਲੇ ਜਾਏਂਗੀ, ਥੱਲੇ ਬਰਫ਼ ਤਾਂ ਹੈਗੀ ਆ।
ਤੂੰ ਮੇਰੇ ਤੇ ਰੁੜਕੀ ਮੰਗ।
ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਣੀ ਸੀਰੀਜ਼ ਚੱਲ ਰਹੀ ਹੈ ਦੀ ਵਿੰਟਰ ਸਾਈਡ ਆਫ ਕਸ਼ਮੀਰ। ਇਹਦੇ 'ਚ ਅਸੀਂ ਤੁਹਾਨੂੰ ਘੁਮਾ ਰਹੇ ਹਾਂ ਕਸ਼ਮੀਰ ਦੀਆਂ ਸੋਹਣੀਆਂ ਸੋਹਣੀਆਂ ਬਰਫ਼ ਨਾਲ ਲੱਦੀਆਂ ਹੋਈਆਂ ਥਾਵਾਂ। ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਰਾਜਧਾਨੀ ਸ਼੍ਰੀਨਗਰ ਤੋਂ ਸਾਊਥ ਕਸ਼ਮੀਰ ਵੱਲ, ਜਿਸ ਸਾਈਡ ਪੈਂਦਾ ਹੈਗਾ ਸ਼ੋਪੀਆਂ, ਪੁਲਵਾਮਾ। ਤੇ ਉਧਰਲੇ ਪਾਸੇ ਅਸੀਂ ਅੱਜ ਦੇਖ ਕੇ ਆਉਣਾ ਇੱਕ ਵਾਟਰਫਾਲ,
ਜਿਹੜਾ ਕਿ ਫਰੋਜ਼ਨ ਹੋ ਚੁੱਕਿਆ ਹੁਣ, ਬਟ ਜਦੋਂ ਆਪਾਂ ਉਹਨੂੰ ਸਮਰ 'ਚ ਵੇਖਿਆ ਸੀਗਾ ਉਦੋਂ ਉਹ ਨਾਰਮਲ ਸੀ। ਹੁਣ ਆਪਾਂ ਦੇਖਣਾ ਵੀ ਉਹ ਕਿੱਦਾਂ ਦਾ ਲੱਗਦਾ।
ਸੁਣਿਆ ਵੀ ਉਹ ਜੰਮ ਜਾਂਦਾ ਸਰਦੀਆਂ ਦੇ ਟਾਈਮ, ਤੇ ਕਿਹੋ ਜਿਹਾ ਐਕਸਪੀਰੀਅੰਸ ਰਹਿੰਦਾ ਉਹ ਤੁਸੀਂ ਅੱਜ ਦੇ ਵਲੌਗ ਦੇ ਵਿੱਚ ਦੇਖਿਓ।
ਆਪਣੇ ਅੱਜ ਦੇ ਸਫ਼ਰ ਲਈ ਅਸੀਂ ਫੇਰ ਕਾਰ ਹਾਇਰ ਕੀਤੀ ਹੈ, ਜਿਹਦੇ ਲਈ ਅਸੀਂ ਪੇ ਕੀਤਾ ਹੈ 2500 ਰੁਪਏ।
ਤੇ ਇਹ ਕਾਰ ਆਪਾਂ ਨੂੰ ਲੈ ਕੇ ਜਾਊਗੀ ਸ਼ੋਪੀਆਂ ਤੋਂ ਅੱਗੇ ਅਹਰਬਲ, ਜਿਹੜਾ ਵਾਟਰਫਾਲ ਆ ਉਹ ਅਹਰਬਲ ਦੇ ਵਿੱਚ ਪੈਂਦਾ। ਤੇ ਆਪਣਾ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਸਫ਼ਰ। ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਿਹੜੀਆਂ ਇੱਥੇ ਸ਼੍ਰੀਨਗਰ 'ਚ ਜਾਂ ਕਸ਼ਮੀਰ 'ਚ ਆ ਕੇ ਤੁਸੀਂ ਕਾਰ ਹਾਇਰ ਕਰਨੀ, ਉਹਦੇ ਲਈ 2500 ਤੋਂ ਲੈ ਕੇ 3500 ਰੁਪਇਆ ਰੈਂਟ ਹੁੰਦਾ। ਇਹ ਪਰ ਡੇ ਦੇ ਹਿਸਾਬ ਨਾਲ ਹਾਇਰ ਹੁੰਦੀਆਂ। ਇਹਦੇ ਇਨਕਲੂਡ ਟੋਲ ਟੈਕਸ ਤੇ ਪਾਰਕਿੰਗ, ਐਵਰੀਥਿੰਗ ਇਹਦੇ ਮਤਲਬ ਇਹਦੇ ਇਨਕਲੂਡ ਹੁੰਦਾ ਹੈਗਾ। ਤੇ 2500 ਰੁਪਏ 'ਚ ਜਿਵੇਂ ਅਸੀਂ ਇਟਿਓਸ ਹਾਇਰ ਕੀਤੀ ਹੈ, ਇਹਦੇ 'ਚ ਇੱਕ ਡਾਇਰੈਕਸ਼ਨ 'ਚ ਤੁਸੀਂ ਜਾ ਸਕਦੇ ਹੋ। ਜਿਵੇਂ ਜੇ ਗੁਲਮਰਗ ਜਾਣਾ, ਗੁਲਮਰਗ ਜਾ ਸਕਦੇ ਹੋ, ਪਹਿਲਗਾਮ ਜਾਣਾ, ਪਹਿਲਗਾਮ ਜਾ ਸਕਦੇ ਹੋ। ਜਿਵੇਂ ਅਸੀਂ ਅੱਜ ਅਹਰਬਲ ਨੂੰ ਚੱਲੇ ਹਾਂ, ਕਿਸੇ ਵੀ ਇੱਕ ਡਾਇਰੈਕਸ਼ਨ 'ਚ ਗੱਡੀ ਨੂੰ ਲੈ ਕੇ ਜਾ ਸਕਦੇ ਹੋ। इसका किलोमीटर का भी कोई ਰਿਸਟ੍ਰਿਕਸ਼ਨ? ਕਿਲੋਮੀਟਰ का नहीं है, ਹੈ ਨਾ? ਕਿਲੋਮੀਟਰ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਰਹਿੰਦੀ ਇਹਦੇ ਵਿੱਚ। ਤੇ ਇਹ ਇੱਥੋਂ ਦੇ ਮਤਲਬ ਫੇਅਰ ਚਾਰਜੇਸ ਨੇ ਕਸ਼ਮੀਰ ਦੇ। ਇਹ ਦੇਖੋ, ਸ਼ੋਪੀਆਂ ਸ਼ਹਿਰ ਹੈਗਾ ਕਸ਼ਮੀਰ ਦਾ, ਤੇ ਇੰਨੀ ਇੰਨੀ ਬਰਫ਼ ਪੈਂਦੀ ਹੈ ਸਾਊਥ ਕਸ਼ਮੀਰ 'ਚ। ਜਿਵੇਂ ਸ਼੍ਰੀਨਗਰ 'ਚ ਨਾ ਬਰਫ਼ ਪੈ ਜਾਂਦੀ ਹੈ ਤੇ ਖੁਰ ਜਾਂਦੀ ਹੈ, ਕਿਉਂਕਿ ਉੱਥੇ ਪਾਪੂਲੇਸ਼ਨ ਬਹੁਤ ਹੈ, ਟ੍ਰੈਫਿਕ ਬਹੁਤ ਹੈ। ਇਧਰਲੇ ਪਾਸੇ ਪਹਾੜੀਆਂ ਵੀ ਨੇੜੇ, ਇੱਧਰ ਬਰਫ਼ ਖੁਰਦੀ ਨਹੀਂ ਹੈਗੀ। ਸ਼੍ਰੀਨਗਰ ਤੋਂ ਅਸੀਂ ਆ ਗਏ ਹਾਂ ਲਗਭਗ 52 ਕਿਲੋਮੀਟਰ ਬਾਹਰ। ਅਨੰਤਨਾਗ ਇੱਥੋਂ 38 ਕਿਲੋਮੀਟਰ ਹੈ। ਤੇ ਸਾਊਥ ਕਸ਼ਮੀਰ ਨਾ ਬਹੁਤ ਜ਼ਿਆਦਾ ਸੋਹਣਾ। ਮੈਂ ਇਹ ਗੱਲ ਸਮਰ ਟਾਈਮ ਵੀ ਬੋਲੀ ਸੀਗੀ ਤੇ ਹੁਣ ਵੀ ਕਹਿ ਰਿਹਾ। ਦੇਖੋ, ਇਧਰਲੇ ਪਾਸੇ ਟੂਰਿਸਟ ਘੱਟ ਆਉਂਦੇ ਆ। ਤੁਸੀਂ ਆਇਓ ਜਦੋਂ ਆਉਂਗੇ ਜ਼ਰੂਰ, ਕਿਉਂਕਿ ਇੱਧਰ ਮਤਲਬ ਇਹ ਟੂਰਿਸਟ ਡੈਸਟੀਨੇਸ਼ਨ ਨਹੀਂ ਹੈਗੀ। ਲੋਕ ਇੱਥੇ ਬਹੁਤ ਘੱਟ ਆਉਂਦੇ ਆ, ਪਤਾ ਨਹੀਂ ਕਿਉਂ, ਪਰ ਇਹ ਸੋਹਣਾ ਬਹੁਤ ਆ। ਤੇ ਇਧਰਲੇ ਪਾਸੇ ਸਾਰਾ ਮੁਗਲ ਰੋਡ ਨੂੰ ਜਾਂਦਾ ਹੈਗਾ।
ਨੋਟਿਸ ਲਿਖਿਆ ਹੋਇਆ ਕਾਰ ਵਾਸ਼ਿੰਗ।
ਆ ਇੰਨੇ 'ਚ ਕਿਹੜਾ ਕਾਰ ਵਾਸ਼ ਕਰੂਗਾ? ਇਹ ਸਮਰ ਟਾਈਮ ਲਈ, ਸਮਰ ਤੇ ਇਹਦੇ ਵਿੰਟਰ ਤੇ ਅਲੱਗ-ਅਲੱਗ ਨੋਟਿਸ ਚਾਹੀਦੇ ਵੈਸੇ, ਖੁਸ਼ੀ, ਹੈ ਨਾ?
ਕਾਰ ਵਾਸ਼ ਕਰਨੀ, ਇਹਦੇ ਵਿੱਚ ਲਾ ਦਿਓ।
ਇਹਦਾ ਕਾਰ ਜੇ ਫਰਿੱਜ ਕਰਾਉਣੀ ਹੈ ਲਿਖਣਾ ਸੀ ਵੀ ਜੇ ਕਾਰ ਜਮਾਉਣੀ ਹੈ ਇੱਥੇ, ਵਾਸ਼ ਨਹੀਂ ਕਰਾਉਣੀ। ਤੇ ਇਹਨਾਂ ਨੂੰ ਤਾਂ ਫਰਿੱਜ ਦੀ ਲੋੜ ਹੀ ਨਹੀਂ ਹੈਗੀ ਯਾਰ, ਹਨਾ?
ਆਹੋ, ਸਹੀ ਗੱਲ ਆ, ਆਪੋ ਵੀ ਬਿੱਲ ਭਰ ਦਿੰਦੇ।
ਕਸ਼ਮੀਰ 'ਚ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਇੱਥੇ ਬਿਜਲੀ ਬਹੁਤ ਸਸਤੀ ਆ ਯਾਰ, 3 ਰੁਪਏ ਯੂਨਿਟ ਆ। ਤੇ ਕੱਟ ਉਹ ਤਾਂ ਹੁਣੇ ਲੱਗਣ ਲੱਗੇ ਆ, ਵਿੰਟਰ ਕਰਕੇ ਆ ਥੋੜਾ ਬਹੁਤ।
ਵੀ ਤਾਂ ਕਿੰਨੇ ਲੱਗਦੇ ਆ?
ਤੇ ਹੁਣ ਅਸੀਂ ਚੱਲੇ ਆ ਉਹ ਉੱਪਰਲੇ ਪਾਸੇ, ਉਹ ਉਥੋਂ ਵਿਊ ਦਿਖਦਾ ਪੂਰਾ।
ਲਾਸਟ ਟਾਈਮ ਨਾ ਸਾਡੇ ਤੋਂ ਇਹ ਇਲਾਕਾ ਚੰਗੀ ਤਰ੍ਹਾਂ ਘੁੰਮਿਆ ਨਹੀਂ ਗਿਆ, ਕਿਉਂਕਿ ਖੁਸ਼ੀ ਦਾ ਬਰਥਡੇ ਸੀਗਾ ਆਉਣ ਵਾਲੇ ਦਿਨਾਂ 'ਚ, ਤੇ ਫਿਰ ਅਸੀਂ ਛੇਤੀ ਨਾਲ ਨਿਕਲ ਗਏ ਸੀਗੇ ਸਤੰਬਰ ਮਹੀਨੇ। कैसे हो भाईजान? ਸਤਿ ਸ੍ਰੀ ਅਕਾਲ। और ठीक ठाक हो जी? बहुत अच्छे भाई। का रास्ता खुला है?
पता नहीं।
पता नहीं। आप भी बाहर से हो?
ना, बाहर से नहीं है, लोकल ही है।
Aharbal जा सकते हैं या नहीं?
उधर पता चलेगा।
हाँ, दो रास्ते हैं।
वहाँ से, कुलगाम से रास्ता खुला होगा।
कुलगाम से ये वाला बंद होगा? ये बंद होगा है। ठीक है, चलो देखते हैं कहाँ तक जाएगा। ਵੈਸੇ ਨਾ ਯਾਰ ਮੈਂ ਦੋ ਤਿੰਨ ਜਾਣੇ ਤੋਂ ਪੁੱਛ ਲਿਆ, ਕਹਿੰਦੇ ਆ ਵੀ ਜਿਹੜਾ ਵਾਟਰਫਾਲ ਨੂੰ ਰਸਤਾ ਉਹ ਬੰਦ ਹੈ, ਵੀ ਬਲੌਕ ਹੋਊਗਾ ਜਮਾ, ਕਿਉਂਕਿ ਇੱਥੇ ਜਿਹੜੀ ਮਤਲਬ ਬਰਫ਼ ਹੈ ਇੰਨੀ ਜ਼ਿਆਦਾ ਡਿੱਗ ਜਾਂਦੀ ਹੈ, ਸੜਕਾਂ ਵੀ ਬੰਦ ਕਰ ਦਿੰਦੀ ਹੈ। ਕਈ ਰਸਤੇ ਨਾ ਜਿਹੜੀ ਕਸ਼ਮੀਰ ਦੀ ਗਵਰਨਮੈਂਟ ਆ ਉਹ ਵੀ ਹੁਣ ਖੋਲ੍ਹਣ ਤੋਂ ਹੱਥ ਖੜੇ ਕਰ ਦਿੰਦੀ ਹੈ, ਕਿਉਂਕਿ ਵਾਰੀ-ਵਾਰੀ ਹੁਣ ਕਿਹੜਾ ਯਾਰ ਇੰਨਾ ਰਸਤਾ ਖੋਲ੍ਹੇ, ਹਨਾ। ਤੇ ਨਹੀਂ, ਆਪਾਂ ਦੂਸਰੇ ਰਸਤੇ ਤੋਂ ਟਰਾਈ ਕਰਾਂਗੇ। ਪਹਿਲਾਂ ਜਿਹੜੇ ਰਸਤੇ ਤੋਂ ਸਮਰ 'ਚ ਗਏ ਸੀਗੇ ਤੇ ਉਸੇ ਰਸਤੇ ਤੋਂ ਇੱਕ ਵਾਰ ਚੱਲਾਂਗੇ। ਓ ਭਾਈ ਸਾਹਿਬ, ਭਾਈ ਸਾਹਿਬ, ਥੋੜਾ ਚੈੱਕ ਕਰੋ ਵਿਊ ਆਲੇ ਦੁਆਲੇ। ਹਾਂ,
ਉਦੋਂ ਕਿੰਨੇ ਰੇਤਾ ਸੀ।
ਸਹੀ ਗੱਲ ਹੈ, ਉਦੋਂ ਮਿੱਟੀ ਘੱਟਾ ਸੀਗਾ, ਹੁਣ ਤਾਂ ਜਿੱਥੇ ਦੇਖੋ ਬਰਫ਼ ਦੀ ਚਾਦਰ, ਬਰਫ਼ ਦੀ ਚਾਦਰ। ਖੁਸ਼ੀ, ਥੱਲੇ ਨਾ ਡਿੱਗ ਜਿਓ, ਥੱਲੇ ਡੂੰਘਾ ਬਹੁਤ ਆ। ਇੱਥੇ ਨਾ ਯਾਰ ਇਹ ਪ੍ਰੋਬਲਮ ਹੈ, ਤੁਸੀਂ ਵੈਸੇ ਮੇਰੇ ਪਿਛਲੇ ਵਲੌਗ 'ਚ ਵੀ ਦੇਖਿਆ ਹੋਣਾ, ਮੈਂ ਥੱਲੇ ਡਿੱਗਿਆ ਸੀਗਾ। ਇਹ ਹੁਣ ਜਿਵੇਂ ਅਸੀਂ ਪਹਾੜ ਤੇ ਖੜੇ ਹਾਂ ਕਿ ਥੱਲੇ ਉਹ ਦਰਿਆ ਜਾਂਦਾ ਹੈਗਾ, ਤੇ ਬੰਦੇ ਨੂੰ ਕਈ ਵਾਰੀ ਪਤਾ ਵੀ ਨਹੀਂ ਲੱਗਦਾ, ਬਰਫ਼ ਇੰਨੀ ਨਰਮ ਹੁੰਦੀ ਹੈ, ਡਿੱਗੇ ਤੋਂ ਹੀ ਪਤਾ ਲੱਗਦਾ ਵੀ ਕਿੰਨਾ ਥੱਲੇ ਜਾਂਦਾ ਬੰਦਾ। ਹਾਂ, ਮਾਰ ਕੇ ਦੇਖ ਲਓ, ਜਾਂ ਫਿਰ ਚੈੱਕ ਕਰ ਲਿਆ ਕਰੋ ਗੋਲਾ ਮਾਰ ਕੇ, ਥੱਲੇ ਥੱਲੇ ਜ਼ੋਰ ਨਾਲ ਮਾਰੋ। ਬਰਫ਼ ਤੇ ਬਰਫ਼ ਮਾਰੀ, ਇਹਦੇ ਨਾਲ ਨਹੀਂ ਪਤਾ ਲੱਗਦਾ, ਡੰਡੇ ਨਾਲ ਪਤਾ ਲੱਗਣਾ ਸੀ।
ਗਏ ਵਿੱਚ? ਨਹੀਂ, ਵਿੱਚ ਤਾਂ ਗਿਆ, ਦੇਖੋ, ਦਿਸ ਹੀ ਨਹੀਂ ਰਿਹਾ।
ਨਹੀਂ ਨਹੀਂ, ਇੱਥੋਂ ਡੂੰਘਾ, ਉਹ ਦੇਖੋ ਸਾਹਮਣੇ, ਥੱਲੇ ਨਾ ਜਾਏ ਹੋਰ। ਤੇ ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਇਧਰਲੇ ਪਾਸੇ ਪੀਰ ਕੀ ਗਲੀ ਆ ਗਈ, ਇਹ ਸਾਰੇ ਪੀਰ ਕੀ ਗਲੀ ਦੇ ਪਹਾੜ ਆ, ਤੇ ਇਧਰਲੇ ਪਾਸੇ ਇਹ ਸਾਰਾ ਦਰਿਆ ਜਾਂਦਾ ਹੈਗਾ, ਤੇ ਇਸ ਸਾਈਡ ਰਹਿ ਗਿਆ ਸ਼੍ਰੀਨਗਰ। ਸ਼੍ਰੀਨਗਰ ਥੋੜਾ ਜਿਹਾ ਮਤਲਬ ਭੀੜ ਭੜੱਕੇ ਕਰਕੇ ਉੱਥੇ ਇੰਨੀ ਬਰਫ਼ ਜੰਮਦੀ। ਇੱਥੇ ਜੇ ਤੁਸੀਂ ਵਿੰਟਰ ਟਾਈਮ ਹੀ ਦੇਖਣਾ ਤਾਂ ਫਿਰ ਤੁਹਾਨੂੰ ਬਾਹਰ ਆਉਣਾ ਪੈਣਾ, ਇਹੋ ਜਿਹੀਆਂ ਸਾਈਡਸ ਤੇ ਜਿਵੇਂ ਅਸੀਂ ਆਏ ਅੱਜ।
ਮਤਲਬ ਵੈਸੇ ਮਤਲਬ ਜਿਵੇਂ ਅਸੀਂ ਸੁਣਿਆ ਸੀਗਾ ਜ਼ਿਆਦਾ ਆਪਣੇ ਲੋਕ ਗੁਲਮਾਰਗ, ਪਹਿਲਗਾਮ, ਸੋਨਮਾਰਗ ਉੱਥੇ ਹੀ ਜਾਂਦੇ ਆ।
ਤੇ ਸੋਨਮਾਰਗ, ਜੇ ਤੁਸੀਂ ਮੇਨ ਮੇਨ ਜਾਂ ਤੇ ਮੋਟਾ ਮੋਟਾ ਜਿਹਾ ਐਜ਼ ਏ ਟੂਰਿਸਟ ਦੇਖ ਕੇ ਜਾਣਾ ਹੈ ਨਾ, ਤਾਂ ਇਹੀ ਬਸ ਮੇਨ ਤਿੰਨ ਥਾਵਾਂ ਨੇ। ਗੁਲਮਰਗ ਹੋ ਗਿਆ, ਜਿਵੇਂ ਖੁਸ਼ੀ ਨੇ ਦੱਸਿਆ, ਸੋਨਮਰਗ ਹੋ ਗਿਆ, ਪਹਿਲਗਾਮ ਹੋ ਗਿਆ, ਤੇ ਮੈਨੂੰ ਲੱਗਦਾ ਇੱਕ ਅੱਧੀ ਜਗ੍ਹਾ ਹੋਰ ਐਡ ਕਰ ਸਕਦੇ ਹੋ ਨਾ। ਜੇ ਤੁਸੀਂ ਐਕਸਪਲੋਰ ਕਰਨਾ ਚੰਗੀ ਤਰ੍ਹਾਂ, ਜਿਵੇਂ ਅਸੀਂ ਪਿੰਡਾਂ ਸ਼ਹਿਰਾਂ 'ਚ ਐਂ ਤੁਰੇ ਫਿਰਦੇ ਹਾਂ, ਤਾਂ ਤੁਸੀਂ ਬਸ ਟੈਕਸੀ ਫੜਿਓ, ਜਿਹੜੇ ਪਾਸੇ ਮਰਜ਼ੀ ਨਿਕਲ ਜਿਓ, ਹਨਾ। ਬਟ ਇਹ ਹੋਵੇ ਵੀ ਸ਼ਹਿਰ ਤੋਂ ਦੂਰ ਹੋਵੇ ਤੁਹਾਨੂੰ, ਕਿ ਫੇਰ ਤੁਹਾਨੂੰ ਕਸ਼ਮੀਰ ਦਾ ਅਸਲ 'ਚ ਪਿਆਰ ਵੀ ਮਿਲੂਗਾ ਤੇ ਕੰਟਰੀ ਸਾਈਡ ਤੁਹਾਨੂੰ ਅਸਲ 'ਚ ਮਤਲਬ ਬਿਊਟੀ ਵੀ ਮਿਲੂਗੀ।
ਜਦੋਂ ਇੱਥੇ ਇੰਨੀ ਜ਼ਿਆਦਾ ਬਰਫ਼ ਹੈ, ਮੈਨੂੰ ਨਹੀਂ ਲੱਗਦਾ ਅੱਗੇ ਜਾਇਆ ਜਾਣਾ ਹਨਾ ਰਿਪਨ ਵਾਟਰਫਾਲ ਤੇ।
ਦੇਖਾਂਗੇ ਜੀ, ਜਿੱਥੇ ਤੱਕ ਪੋਸੀਬਲ ਹੋਇਆ ਚੱਲਾਂਗੇ ਜ਼ਰੂਰ, ਕਿਉਂਕਿ ਫਿਰ ਵਿੱਚ ਰਹਿ ਜੂਗਾ, ਨਹੀਂ ਖਬਰ ਦੁਬਾਰਾ ਕਦੋਂ ਵਿੰਟਰ ਟਾਈਮ ਚ ਆਵਾਂਗੇ ਕਿ ਨਾ ਆਵਾਂਗੇ।
ਤੁਸੀਂ ਦੇਖੋ, ਆ ਬਿਲਕੁਲ ਪਲੇਨ ਸੀਗਾ ਪਹਿਲਾਂ, ਹੁਣ ਇੱਥੇ ਕਿੰਨੀ ਕਿੰਨੀ ਬਰਫ਼ ਚੜੀ ਪਈ ਆ।
ਤਾਂ ਮੈਂ ਇਕੱਲਾ ਇਹ ਕਹਿੰਦਾ ਹੁੰਦਾ ਸੀ ਵੀ ਕਸ਼ਮੀਰ ਜ਼ਰੂਰ ਆਇਓ, ਹੁਣ ਤਾਂ ਮੈਂ ਨਾਲ ਤੁਹਾਨੂੰ ਇਹ ਕਹਿਣਾ ਚਾਹੂੰਗਾ ਹਰ ਰੁੱਤ ਚ ਆਇਓ, ਜਿਹੜੀ ਮਰਜ਼ੀ ਰੁੱਤ ਹੋਵੇ। ਕਿਉਂ ਖੁਸ਼ੀ?
ਸਹੀ ਗੱਲ।
ਹਾਂ, ਹਰ ਰੁੱਤ ਚ ਆ ਕੇ ਦੇਖਿਓ ਇਹਨੂੰ।
ਉਹ ਪੌੜੀ ਦੇਖੋ ਬਈ ਕਿਵੇਂ ਕਰ ਰੱਖੀ ਹੈ। ਤਾਂਹੀਓ ਆਹ ਘਰਾਂ ਦੀਆਂ ਛੱਤਾਂ ਨਾ ਇਹੋ ਜਿਹੀਆਂ ਨਹੀਂ ਪਾਉਂਦੇ ਲੋਕ। ਇਹੋ ਜਿਹੀਆਂ ਛੱਤਾਂ ਜੇ ਪਾਉਂਦੇ ਆ, ਬਰਫ਼ ਜੰਮ ਜਾਂਦੀ ਹੈ ਫਿਰ, ਮਤਲਬ ਉਤਾਰਨੀ ਔਖੀ ਹੁੰਦੀ ਹੋਊ ਇਹਨਾਂ ਨੂੰ, ਹਨਾ? ਜਿੱਥੇ ਤੱਕ ਯਾਰ ਨਿਗਾਹ ਜਾਂਦੀ ਹੈ ਨਾ, ਬਸ ਚਿੱਟਾ ਹੀ ਚਿੱਟਾ ਹੋਇਆ ਪਿਆ, ਖਤਮ ਹੈ ਕਹਾਣੀ। ਲੈ ਬਈ, ਰਾਹ ਹੋ ਗਏ ਬੰਦ, ਹੁਣ ਪੁੱਛ ਕੇ ਦੂਜੇ ਪਾਸੇ ਦੀ ਚੱਲੇ ਆ।
आप शोपियां मत जाओ, आप इधर से जाओ ना।
ਔਰ ਆਹ ਵੱਥ ਖਰਾਬ।
नहीं, नहीं, यहाँ रोड नहीं, नहीं, वो साफ रोड है।
ਔਰਾ ਵੋਨ ਨਫਰਨ ਦਪان ਅਪਰ
ਬਹੁਤ ਪੰਗਾ ਹੈ ਬਾਈ ਜੀ, ਬਹੁਤ ਪੰਗਾ ਹੈ। ਤੇ ਰਾਹ ਸਾਰੇ ਬਰਫ਼ ਨੇ ਬੰਦ ਕਰ ਰੱਖੇ ਆ। ਹੁਣ ਅਸੀਂ ਪੁੱਛ ਪੁੱਛ ਜਾ ਰਹੇ ਹਾਂ, ਦੂਸਰਾ ਰਾਹ ਫੜਿਆ ਹੁਣ, ਤੇ ਸ਼ਾਇਦ ਜੇ ਉਹ ਖੁੱਲ੍ਹਾ ਹੋਊਗਾ, ਕਿਉਂਕਿ ਇਹ ਸਾਈਡ ਜਿਹੜਾ ਕੁਲਗਾਮ ਹੈ ਨਾ, ਕੁਲਗਾਮ ਸਾਈਡ ਬਰਫ਼ ਬਹੁਤ ਜ਼ਿਆਦਾ ਪੈਂਦੀ ਹੈ ਯਾਰ। ਤੇ ਕਿਉਂਕਿ ਇੱਧਰ ਜਿਹੜੀ ਹਾਈ ਐਲਟੀਟਿਊਡ ਆ ਜਾਂਦਾ, ਵੱਡੇ ਵੱਡੇ ਪਹਾੜ ਨੇੜੇ ਆ, ਤਾਂ ਕਰਕੇ ਤੇ ਰਸਤੇ ਵੀ ਸਾਰੇ ਬਲੌਕ ਹੋਏ ਪਏ ਆ। ਇਹ ਚੀਜ਼ਾਂ ਨਾ ਕਸ਼ਮੀਰ ਚ ਆ ਕੇ ਦੇਖਣੀਆਂ ਸੀਗੀਆਂ, ਇਹ ਤੋਂ ਪਹਿਲਾਂ ਨਹੀਂ ਦੇਖਣੀਆਂ ਸੀਗੀਆਂ। ਓਹੋ, ਇਸ ਸਾਈਡ ਲੱਗੇਗੀ ਯਾਰ, साथ में लग गई है। ਦੇਖੋ, ਇੰਨੀ ਨਾਲ ਨਾਲ ਤੁਰਦੀ ਹੈ ਗੱਡੀ। ਇਹ ਚੱਲ ਵੀ, ਸਾਈਡ ਦੇਣੀ ਬਹੁਤ ਔਖੀ ਹੈ ਯਾਰ, ਸਿੰਗਲ ਰੋਡ ਨੇ ਇਹ। ਲਓ ਵੀ, ਫਾਈਨਲੀ ਬਹੁਤ ਸਾਰੀਆਂ ਮਸ਼ੱਕਤਾਂ ਮੁਸ਼ਕਲਾਂ ਦੇ ਬਾਅਦ ਸਾਡੀ ਗੱਡੀ ਪਹੁੰਚ ਗਈ ਹੈ ਅਹਰਬਲ, ਤੇ ਅਸੀਂ ਅਹਰਬਲ ਪਹੁੰਚ ਗਏ ਹਾਂ। ਖੁਸ਼ੀ, ਕਿੰਨੀਆਂ ਕੁ ਮੁਸ਼ਕਲਾਂ ਆਈਆਂ? ਬਹੁਤ ਜ਼ਿਆਦਾ ਯਾਰ, ਤੰਗ ਹੋਏ, ਰਸਤੇ ਜਮਾਂ ਬੰਦ ਸੀਗੇ। ਤੇ ਇਹ ਦੇਖੋ, ਸਮਰ ਟਾਈਮ ਆਏ ਸੀ ਨਾ ਜਦੋਂ ਇੱਥੇ, ਤੇ ਇਹ ਸੀ ਇੱਥੇ ਅਸੀਂ ਮਤਲਬ ਚਾਹ ਪੀਤੀ ਸੀਗੀ, ਇਹ ਜਗ੍ਹਾ ਤੇ ਖੜ੍ਹੇ ਸੀ। ਆ ਰੈਸਟੋਰੈਂਟ ਹੁਣ ਬੰਦ ਕੀਤਾ ਹੋਇਆ, ਸ਼ਾਹਿਦ ਰੈਸਟੋਰੈਂਟ। ਉਦੋਂ ਇੱਥੇ ਪੂਰੀ ਚਹਿਲ ਪਹਿਲ ਤੇ ਰੌਣਕ ਸੀਗੀ। ਤੇ ਵੈਸੇ ਇੱਥੇ ਟੂਰਿਸਟ ਬਹੁਤ ਘੱਟ ਆਉਂਦੇ ਆ ਇਹ ਏਰੀਏ 'ਚ, ਟੂਰਿਸਟ ਤਾਂ ਨਾ ਮਾਤਰ ਹੀ ਆਉਂਦੇ ਆ, ਆਉਂਦੇ ਹੀ ਨਹੀਂ ਹੈਗੇ। ਤੇ ਅਸੀਂ ਬਸ ਫਰੋਜ਼ਨ ਵਾਟਰਫਾਲ ਕਰਕੇ ਆਏ ਆ, ਕਿਉਂਕਿ ਜਿਹੜਾ ਆਈਸਲੈਂਡ ਵਾਲਾ ਫੀਲ ਲੈਣਾ ਨਾ, ਜਿਵੇਂ ਆਈਸਲੈਂਡ 'ਚ ਆਏ ਹੁੰਦੇ ਆ। ਖੁਸ਼ੀ, ਮੈਂ ਕਿਹਾ ਆਈਸਲੈਂਡ ਵਾਲਾ ਫੀਲ ਲੈਣਾ ਅੱਜ, ਜਿਵੇਂ ਆਈਸਲੈਂਡ 'ਚ ਝਰਨੇ ਜੰਮ ਜਾਂਦੇ ਨਾ। ਆਈਸਲੈਂਡ ਤਾਂ ਜਦੋਂ ਜਾਵਾਂਗੇ ਦੇਖੀ ਜਾਊ, ਯੂਰਪ 'ਚ ਪੈਂਦਾ ਉਹ ਵੀ, ਹਨਾ? ਪੂਰਾ ਉੱਥੇ ਵੀ ਜੰਮਿਆ ਹੀ ਰਹਿੰਦਾ। ਆ ਸਾਡੇ ਵਰਗੀ ਇੱਕ ਕਮਲੀ ਕੁੜੀ ਹੋਰ ਆਈ ਹੋਈ ਹੈ, ਸਾਹਮਣੇ ਖੜ੍ਹੀ ਹੈ, ਕੱਲੀ ਹੋਈ ਆਈ ਹੋਈ ਹੈ ਮੈਨੂੰ ਲੱਗਦਾ। ਹਾਂ, ਇੱਥੇ ਬਹੁਤ ਲੋਕ ਕਹਿੰਦੇ ਛਾਲ ਵੀ ਮਾਰ ਦਿੰਦੇ ਆ ਬਾਈ, ਬਟ ਸਰਦੀਆਂ 'ਚ ਤਾਂ ਜੰਮਿਆ ਹੋਇਆ, ਇੱਥੇ ਕੀ ਛਾਲ ਮਾਰਨਗੇ।
ਦੁੱਖ ਲੱਗ ਕੇ ਵਾਪਸ ਆ ਜਾਓ।
ਆ ਸੱਟ ਖਾ ਕੇ ਗੋਡੇ ਤੜਾ ਕੇ ਵਾਪਸ ਆਜੂ ਅਗਲਾ। ਗਰਮੀਆਂ 'ਚ ਇੱਥੇ ਨਾ ਸਾਰਾ ਘਾਹ ਦੇ ਮੈਦਾਨ ਸੀਗੇ ਥੱਲੇ, ਤੇ ਇੱਥੇ ਯਾਰ ਬੰਦੇ ਰੱਖੇ ਹੋਏ ਆ ਗਵਰਨਮੈਂਟ ਨੇ, ਤੇ ਜਿਹੜੇ ਰਾਹ ਬਣਾਉਂਦੇ ਆ, ਮਤਲਬ ਆਹ ਰਾਹ ਖੋਲਿਆ ਹੋਇਆ। ਤੇ ਅਸੀਂ ਆਹ ਟੂਰਿਸਟ ਸੀਗੀ, ਮਤਲਬ ਟੂਰਿਸਟ ਹਾਲ ਜਾਂ ਟੂਰਿਸਟ ਪਲੇਸ ਬਣੀ ਹੋਈ ਹੈ ਇਹ, ਤੇ ਇਹਦੇ ਅੰਦਰ ਵਾਸ਼ਰੂਮ ਵਗੈਰਾ, ਤੇ ਅਸੀਂ ਉਹ ਯੂਜ਼ ਉੱਥੇ ਗਏ ਸੀਗੇ। ਤੇ ਬਾਕੀ ਅੰਦਰ ਇਹਦੇ ਬੰਦੇ ਆ ਜਿਹੜੇ ਆ ਰਾਹ ਸਾਰੇ ਬਣਾਉਂਦੇ ਆ, ਰਾਹ ਸਾਫ਼ ਕਰਕੇ ਰੱਖਦੇ ਆ, ਹਨਾ। ਤੇ ਵਧੀਆ ਵੀ ਆ ਯਾਰ ਕਸ਼ਮੀਰ ਗਵਰਨਮੈਂਟ ਦਾ, ਕਸ਼ਮੀਰ ਟੂਰਿਜ਼ਮ ਦਾ ਇਹ ਕੰਮ ਨੂੰ ਤਾਂ ਹੈ ਤਾਰੀਫ ਕਰਨੀ ਬਣਦੀ ਹੈ। ਤੇ ਬਾਕੀ ਸਨੋਫਾਲ ਦੇਖਣੀ ਰਹਿੰਦੀ ਆ ਹੁਣ, ਕੱਲੀ ਸਨੋਫਾਲ ਹੋ ਜੇ ਤੇ ਬਾਕੀ ਤਾਂ ਸਾਰਾ ਵੈਸੇ ਬਰਫ਼ ਬੁਰਫ ਤਾਂ ਦੇਖ ਲਈ ਹੁਣ, ਰੱਜ ਲੇ। ਤੇ ਜਿਹੜੇ ਹਿਸਾਬ ਨਾਲ ਧੁੱਪਾਂ ਤਿੱਖੀਆਂ ਨਿਕਲ ਰਹੀਆਂ ਨੇ, ਤੇ ਮੈਨੂੰ ਲੱਗਦਾ ਵੀ ਅਗਲੇ ਇੱਕ ਅੱਧੇ ਦਿਨ 'ਚ ਸਨੋਫਾਲ ਹੋਣ ਦੇ ਪੂਰੇ ਅਸਾਰ ਆ। ਕਿਊਟ, ਐਨਕ ਲਾ ਲਓ ਤੂੰ। ਅੱਖਾਂ 'ਚ ਬਹੁਤ ਵੱਜੂ ਬਰਫ਼, ਫਿਰ ਐਵੇਂ ਅੱਖਾਂ ਦੁਖਣ ਲੱਗ ਜਾਣਗੀਆਂ। ਤੇ ਓਏ ਤਿਲਕ ਗਿਆ ਸੀ। चढ़ जाएगी, चढ़ जाएगी भाई। चलो, नहीं चढ़ेगी, धक्के से निकालनी पड़ेगी। चलो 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 चलो, जोर तो लगाओ।
Hello sir.
नहीं जाएगी।
Hello sir.
हाँ जी, कैसे हो?
कैसे आप ठीक हो?
हाँ, अच्छा हूँ भाई, बहुत अच्छे, बहुत अच्छे।
कहाँ से आए?
पंजाब से। फोटो ले रहे हो? ਧੱਕਾ ਲਾ ਰੋੜ ਕੇ ਹੀ ਲੈ ਕੇ ਜਾਂਦੇ ਆ ਬਾਈ ਹੋਰੀ। ਇਹ ਸੜਕ ਬਣਾਈ ਹੋਈ ਆ ਕੁਛ ਜਿਹੜੀ ਵਾਟਰਫਾਲ ਨੂੰ ਜਾਂਦੀ ਹੈ, ਤੇ ਨਹੀਂ ਦੇਖੋ ਤੁਸੀਂ ਇੱਥੇ ਵੀ ਇੰਨੀ ਇੰਨੀ ਬਰਫ਼ ਜੰਮ ਜਾਣੀ ਸੀ। ਤੇ ਇਹਨਾਂ ਨੂੰ ਤਨਖਾਹ ਮਿਲਦੀ ਹੈ ਸਾਫ਼ ਕਰਨ ਦੀ, ਸਾਰਾ ਇਹ ਸਾਫ਼ ਕਰਕੇ ਕਲੀਅਰ ਕਰਕੇ ਰੱਖਦੇ ਰੋਡ। नीचे का रास्ता खुला है पूरा जी? पूरा खुला ही होगा, पता नहीं है। ठीक है, जाते हैं जहां तक जाया जाएगा। अच्छा, वाटरफॉल खुला ही है। आने वाले रास्ते तो बंद थे, जो इधर से ऊपर से रास्ता आता है इस साइड से, समर में आया था वो बंद था। हम साइड से।
वो किस साइड से आए?
अभी कुलगाम से आए हैं। ये पीर की गली को रास्ता जाता है ना?
हाँ, वो तो बंद है।
बंद है, वही पूछ रहा हूँ मैं, वही पीर की गली वाला बंद रहता है। मैंने सोचा किसी ने गलत गाइड कर दिया।
सही बताया।
अच्छा, ਓ ਮਾਈ ਗॉड।
5।
20 ਰੁਪਏ ਟਿਕਟ ਆ ਬਈ ਇਹਦੀ, ਤੇ ਇੰਨੇ ਵਧੀਆ ਨਜ਼ਾਰੇ ਬਹੁਤ ਸਸਤੇ ਆ ਯਾਰ, ਸਿਰਫ 20 ਰੁਪਏ ਚ ਦੇਖੇ ਜਾ ਸਕਦੇ ਆ। ਇਹ ਲਓ ਜੀ, thank you.
ਆਪਣੇ ਵਾਲੇ ਆਂਦੇ ਨਹੀਂ ਨਾ ਵੀਰੇ ਇੰਨੀ ਦੂਰ।
ਹਾਂਜੀ, ਇਹ ਬਾਈ ਹੋਰੀ ਮਿਲੇ ਆ, ਪਟਿਆਲੇ ਤੋਂ ਨੇ ਇਹ ਵੀ। ਅੱਛਾ, ਬਠਿੰਡੇ ਤੋਂ, ਗਿੱਦੜਬਾਹੇ ਤੋਂ। ਅੱਛਾ ਅੱਛਾ, ਠੀਕ ਹੈ, ਠੀਕ ਹੈ ਬਾਈ, ਫਿਰ ਤਾਂ ਘਰ ਦੇ ਬੰਦੇ ਨਿਕਲੇ ਆ ਯਾਰ। ਕੋਈ ਨਹੀਂ, ਚੱਲਦੇ ਹਾਂ ਇਕੱਠੇ।
ਇਹ ਹੈਗੇ ਜੀ ਝੀਲ ਸ਼ਾਹ ਪਾਰਕ। ਕੁਛ ਇਹੋ ਜਿਹੀ ਟਿਕਟ ਦਿੱਤੀ ਹੈ 20 ਰੁਪਏ 'ਚ, ਤੇ ਇੰਨਾ ਵਧੀਆ ਨਜ਼ਾਰਾ 20 ਰੁਪਏ 'ਚ ਦੇਖਣ ਨੂੰ ਮਿਲਿਆ। ਜਿਵੇਂ ਪਹਿਲਾਂ ਦੱਸਿਆ ਤੁਹਾਨੂੰ, ਸਸਤਾ ਬਹੁਤ ਹੈ ਕੰਮ। ਕਸ਼ਮੀਰ 'ਚ ਟਿਕਟਾਂ ਸਸਤੀ ਹੀ ਹੈ, ਜ਼ਿਆਦਾ ਮਹਿੰਗੀਆਂ ਨਹੀਂ ਹੈ ਨਾ। ਕੋਈ ਵੀ ਚੀਜ਼ 20 ਰੁਪਏ ਤੋਂ ਮਹਿੰਗੀ ਨਹੀਂ, 20, 25, 30, ਬਸ ਇੰਨੀ ਪਾਰਕਿੰਗ ਆ, ਓ ਸੌਰੀ, ਫੀਸ। ਹਾਂ, ਇਹ ਬਾਈ ਕੁਛ ਬਠਿੰਡਿਓਂ ਤੇ, ਉਹ ਸੌਰੀ, ਗਿੱਦੜਬਾਹੇ ਤੋਂ ਤੇ ਕੁਛ ਪਟਿਆਲੇ ਤੋਂ, ਰਲਵੇਂ ਮਿਲਵੇਂ ਆ।
ਤਿੰਨੇ ਜਣੇ ਆਏ ਆ।
ਅੱਛਾ, ਤਿੰਨੇ ਜਣੇ ਆਏ ਹੋ?
ਤਿੰਨੇ ਜਣੇ ਆਏ ਆ।
ਅੱਛਾ, ਇੱਕ ਪਟਿਆਲੇ ਤੋਂ ਆ ਬਾਈ।
ਇੱਕ ਪਟਿਆਲੇ ਤੋਂ।
ਠੀਕ ਹੈ।
ਆਹ ਨਾਲ ਮੁੰਡਾ ਸਾਡਾ।
ਅੱਛਾ, ਖੁਸ਼ੀ ਹੋਈ ਯਾਰ, ਪੰਜਾਬ ਵਾਲੇ ਇਹੋ ਜਿਹੀ ਜਗ੍ਹਾ ਤੇ ਆਏ ਦੇਖਣ। ਨਹੀਂ, ਮੇਨ ਪਹਿਲਗਾਮ।
ਹਰ ਸਾਲ ਆਉਂਦੇ ਆ ਬਾਈ।
ਅੱਛਾ, ਇੱਥੇ?
ਹਾਂ, ਮੇਰਾ ਹਰ ਸਾਲ। ਆਹ ਆਪਣਾ ਦੋਸਤ ਹੈ ਇਹ, ਇਹ ਨਾ ਜੀਰੇ ਆਨੇ ਆ ਆਪਣੇ
ਅਸੀਂ ਵੀ ਸਮਰ ਚ ਆ ਕੇ ਗਏ ਸੀਗੇ। ਅੱਛਾ
ਲੋਕਲ ਦੋਸਤ ਹੈ।
ਕੋਲੇ ਪੰਜਾਬ, ਸੇਬ ਦੇ ਬਾਗ ਨੇ ਇਹਨਾਂ ਦੇ।
ਅੱਛਾ ਜੀ, ਅੱਛਾ,
ਐਤਕੀ ਇਹਨਾਂ ਨੂੰ ਆਪਾਂ ਪਟਿਆਲੇ ਇਹਨਾਂ ਦਾ ਬਿਜ਼ਨਸ ਕਰਾਉਣਾ ਇਹ ਮੰਡੀ 'ਚ, ਜਿੱਥੇ ਸਨੌਰ ਮੰਡੀ, ਉੱਥੇ ਇਹਨਾਂ ਨੂੰ ਮਿਲਵਾਉਣਾ ਵੀ ਸੇਬ ਦਾ ਇਹਨਾਂ ਨੂੰ ਬਹੁਤ ਘੱਟ ਰੇਟ ਮਿਲਦਾ ਹੈ।
ਹਾਂ, ਠੀਕ ਹੈ, ਹਾਂ, ਅੱਛਾ ਅੱਛਾ।
ਇਹਨਾਂ ਨੂੰ ਮਿਲਦਾ 30 ਰੁਪਏ ਕਿਲੋ। ਆਪਾਂ ਨੂੰ ਸੇਬ ਕੀ ਰੇਟ ਮਿਲਦਾ?
ਆਪਾਂ ਨੂੰ ਮਿਲਦਾ 150, 150, ਹਾਂ।
200 ਵੀ ਹੈ, 250 ਵੀ ਹੈ।
ਇਹਨਾਂ ਨੂੰ 150, 20 ਰੁਪਏ, 30 ਰੁਪਏ ਤੋਂ ਉੱਪਰ। ਐਤਕੀ ਇਹਨਾਂ ਨੂੰ ਇਹਨਾਂ ਦੀ 20 ਕਿਲੋ ਦੀ ਪੇਟੀ ਐਤਕੀ ਸਿਰਫ 400 ਰੁਪਏ ਦੀ ਵਿਕੀ ਹੈ।
ਅੱਛਾ, ਉਹ ਇੱਥੋਂ ਇਹਨਾਂ ਦਾ ਕੰਮ ਕਰਾਉਣਾ ਵੀ ਉੱਥੇ ਵੇਚਿਆ ਕਰੋ। ਠੀਕ ਹੈ, ਚੰਗੀ ਗੱਲ ਹੈ, ਕਿਸੇ ਦਾ ਹੱਥ ਫੜਨਾ ਹੈ।
400। ਨਹੀਂ, ਅਸੀਂ 15 7 ਸਾਲ ਹੋ ਗਏ ਇਹਨਾਂ ਕੋਲ ਆਉਂਦੇ ਮੈਨੂੰ।
ਇਹਨਾਂ ਕੋਲ ਹੀ ਰਹਿੰਦੇ ਆ।
ਅੱਛਾ, ਇੱਥੇ ਆ ਕੇ ਰਹਿੰਦੇ।
ਇਹਨਾਂ ਕੋਲ ਇਹ
ਕਿਹੜਾ ਇਹ ਕਿੱਥੋਂ ਨੇਗੇ?
ਕੁਲਗਾਉਂ
ਯਾਰੀਪੁਰਾ ਪਿੰਡ ਹੈ, ਭਟਪੁਰਾ, ਕੁਲਗਾਂਵ ਤੋਂ 10 ਕੁ ਕਿਲੋਮੀਟਰ ਅੱਗੇ
ਕੁਲਗਾਮ। ਅੱਛਾ, ਅੱਗੇ
10 ਕਿਲੋਮੀਟਰ
ਭਟ।
ਬਾਈ ਰੋਡ ਹੀ ਆਏ ਹੋ ਤੁਸੀਂ?
ਹਾਂਜੀ ਹਾਂ।
ਅਸੀਂ ਬਾਈ ਏਅਰ ਆਏ ਸੀ।
ਨਾ
ਅਸੀਂ ਪਹਿਲਾਂ ਸਤੰਬਰ ਜਾ ਕੇ ਗਏ ਆ ਇੱਥੇ, ਤੇ ਹੁਣ ਫਰੋਜ਼ਨ ਦੇਖਣ ਆਏ ਸੀ ਜੰਮਿਆ ਹੋਇਆ।
ਫਿਰ ਅਸੀਂ ਸਾਡੇ ਚੱਕਰੇ ਪਿਆ, 12 ਵਜੇ ਨੀਂਦ ਖੁੱਲ ਗਈ।
ਅੱਛਾ,
ਪ੍ਰੋਗਰਾਮ ਬਣ ਗਿਆ।
12 ਵੱਜ ਕੇ 5 ਮਿੰਟ ਤੇ ਪ੍ਰੋਗਰਾਮ ਬਣ ਗਿਆ, 12:10 ਤੇ ਇਹਨਾਂ ਨੂੰ ਫੋਨ ਕਰਿਆ।
ਵੀ ਚੱਲੀਏ। ਠੀਕ ਹੈ।
ਮੈਂ ਪਟਿਆਲੇ ਆਇਆ ਹੋਇਆ ਸੀ ਇਹਦੇ ਕੋਲ, ਮੈਂ ਕਿਹਾ ਚੱਲੀਏ ਕਿਤੇ।
ਅੱਛਾ,
ਆ ਜਾ ਖਿੱਚਦੀ।
ਨਹੀਂ ਕਹਿੰਦੇ ਬਾਈ ਰੋਡ ਖੁੱਲਾ ਸੀਗਾ ਵੀ ਰੋਡ। ਵੈਸੇ ਯਾਰ ਆਉਣ ਦਾ ਜਿਹੜਾ ਅਸਲ 'ਚ ਨਜ਼ਾਰਾ ਉਹ ਤਾਂ ਬਾਈ ਰੋਡ ਹੀ ਆ ਘੁੰਮਣ ਫਿਰਨ ਦਾ, ਤੇ ਬਾਈ ਏਅਰ ਤਾਂ ਬਸ ਇੱਕ ਮਜਬੂਰੀ 'ਚ ਆਉਣਾ ਪੈ ਗਿਆ ਸਾਨੂੰ। ਤੇ ਸਾਨੂੰ
ਆਪਾਂ ਨੂੰ ਇਹ ਸੀ ਵੀ ਸਨੋਫਾਲ ਹੋਈ ਜਾਂਦੀ ਹੈ, ਕਿਤੇ ਗਲਤ ਨਾ ਹੋ ਜਾਈਏ।
ਇੱਕ ਤਾਂ ਸਾਡੇ ਕੋਲੇ ਦਿਨ ਘੱਟ ਸੀਗੇ, ਮਤਲਬ ਦਿਨ ਘੱਟ ਕੀ ਸੀਗੇ, ਅਸੀਂ ਵਾਪਸ ਜਾਣਾ ਕਿਉਂਕਿ ਸਾਡੀ ਫੈਮਿਲੀ ਬਾਹਰੋਂ ਆ ਰਹੀ ਹੈ ਸਾਰੀ। ਤੇ ਇਹ ਤੋਂ ਬਾਅਦ 'ਚ ਇੱਕ ਗੱਲ ਹੋਰ ਦੱਸ ਦਈਏ, ਹਾਂ, ਪੰਜਾਬ ਇੱਕ ਮਹੀਨਾ ਰਹਾਂਗੇ ਅਸੀਂ, ਘਰੇ ਰਹਾਂਗੇ ਤੇ ਫਿਰ ਆਪਣੀ ਫੈਮਿਲੀ ਨਾਲ ਰਹਾਂਗੇ।
ਪਹਿਲੀ ਵਾਰੀ ਅਸੀਂ ਪੰਜਾਬ ਇੱਕ ਮਹੀਨਾ ਰਵਾਂਗੇ ਘਰੇ, ਆਪਣੇ
ਉਹ ਵੀ ਪਹਿਲਾਂ ਹੁਣ ਕਿੰਨੇ ਟਾਈਮ ਬਾਅਦ, ਮਤਲਬ ਸਾਲ 2 ਸਾਲ ਬਾਅਦ ਇਕੱਠੇ ਹੋਵਾਂਗੇ।
ਆਪਣੇ ਵਿਆਹ ਤੋਂ ਬਾਅਦ ਹੁਣ ਇਕੱਠੇ ਹੋਵਾਂਗੇ,
ਵਿਆਹ ਤੋਂ ਬਾਅਦ ਅਸੀਂ ਸਾਡੇ ਤੋਂ ਬਾਅਦ ਹੁਣ ਇਕੱਠੇ ਹੋਵਾਂਗੇ ਸਾਰੇ।
ਤੇ ਉਹ ਵੀ ਵਿਆਹ ਦਾ ਹੀ ਪ੍ਰੋਗਰਾਮ ਹੈ।
ਹਾਂ, ਇਧਰਲੇ ਪਾਸੇ ਆਉਂਦਾ ਜਿਹੜਾ ਦੂਸਰਾ ਰੋਡ ਆਉਂਦਾ ਪੀਰ ਕੀ ਗਲੀ ਵਾਲਾ, ਇੱਥੋਂ ਦੀ ਉੱਪਰ ਦੀ ਆਉਂਦਾ ਹੈਗਾ। ਇੱਥੇ ਮਤਲਬ ਇਧਰਲੇ ਪਾਸੇ ਪਿੰਡ ਘੱਟ ਆ, ਤਾਂ ਕਰਕੇ ਬੰਦ ਕਰ ਦਿੰਦੇ ਆ। ਜਿਹੜੇ ਰਸਤੇ ਤੋਂ ਅਸੀਂ ਆਏ ਆ ਇੱਧਰ ਪਿੰਡ ਵੱਧ ਆ, ਤਾਂ ਖੁੱਲਾ ਰਹਿੰਦਾ ਇਹ ਜਮੀ।
ਤਾਜ਼ੀ ਪਈ ਲੱਗਦੀ ਹੈ ਨਾ, ਪਰ ਪਾਣੀ ਨਹੀਂ ਬਣਦਾ ਰਿਪਨ ਇਹਦਾ, ਪਤਾ ਨੀ ਕੀ ਚੱਕਰ ਹੈ।
ਇਹਨਾਂ ਨੂੰ ਪਤਾ ਹੁਣ ਕਿਸ ਦਿਨ ਪਈ ਸੀ ਪਤਾ ਨਹੀਂ।
ਆਹ ਦੇਖੋ,
ਜਿਵੇਂ ਰੇਤ ਰਾਜਸਥਾਨ 'ਚ ਰੇਤ ਵੀ ਵੱਖਰੇ ਤਰੀਕੇ ਦੀ ਹੁੰਦੀ ਹੈ ਨਾ।
ਜਮਾ ਗਿੱਲੇ ਨਹੀਂ ਹੋਏ।
ਹਾਂ
ਯਾਰ ਸੁਸਾਈਡ ਵੀ ਕਰਤੇ ਹੈ ਨਾ।
ਹਾਂ, ਸੁਸਾਈਡ ਕਰਤੇ ਆ ਨਾ ਲੋਕ। ਜਾਂ ਜਦੋਂ ਅਸੀਂ ਪਹਿਲਾਂ ਆਏ ਸੀ ਉਦੋਂ ਸੁਸਾਈਡ ਕਰ ਗਿਆ ਸੀ ਕੋਈ, ਬੰਦ ਕਰ ਰੱਖਿਆ ਸੀਗਾ। ਤੇ ਹੁਣ ਤਾਂ ਸਰਦੀਆਂ 'ਚ ਤਾਂ ਤੁਹਾਨੂੰ ਪਹਿਲਾਂ ਸੀ ਲੱਤ ਤੜਾਉਣ ਵਾਲੀ ਕੰਮ ਹੈ। ਗਰਮੀਆਂ 'ਚ ਨਾ 5 ਮਿੰਟ 'ਚ ਬੰਦਾ ਥੱਲੇ ਪਹੁੰਚ ਜਾਂਦਾ ਤੇ ਸਰਦੀਆਂ 'ਚ ਤਿਲਕਦਾ ਹੀ ਤੁਰਿਆ ਜਾਂਦਾ। हाँ हाँ, आराम से जाएं। यहाँ से भी दिखता है ना, इधर से दिखता है। ਲੈ ਇੱਕ ਵਾਰ ਇੱਥੋਂ ਤੁਹਾਨੂੰ ਦਿਖਾ ਦਾਂ ਥੋੜਾ ਜਿਹਾ ਵਿਊ।
ਓ ਮਾਈ ਗॉड, ਅੱਛਾ ਹੋ ਰਿਹਾ ਹੋ ਸਾਹਮਣੇ ਬਈ ਵਾਟਰਫਾਲ। ਪੰਜਾਬ ਵਾਲੇ ਕਹਿੰਦੇ ਨਾ ਪੰਗੇ ਲੈਣੋਂ ਨਹੀਂ ਹਟਦੇ ਜਿੱਥੇ ਵਗ ਜਾਂਦੇ ਆ। ਹੈਂ, ਖੂਨ ਚ ਆ ਪੰਜਾਬ ਵਾਲਿਆਂ ਦੇ ਪੰਗੇ ਲੈਣੇ। ਚਲੋ ਹੌਲੀ ਹੌਲੀ ਚੱਲਦੇ ਆ, ਥੱਲੇ ਜਾਣਾ ਪੈਣਾ ਹੈ ਨਾ, ਥੱਲੋਂ ਚੰਗੀ ਤਰ੍ਹਾਂ ਦੇਖਣਾ ਹੈਗਾ। ਚਲੋ ਖੁਸ਼ੀ ਧਿਆਨ ਨਾਲ। ਵਧੀਆ ਆਪਾਂ ਨੂੰ ਸਾਥ ਮਿਲ ਗਿਆ ਆਪਣੇ ਬੰਦਿਆਂ ਦਾ।
ਕਿੰਨਾ ਆਪਾਂ ਆਪਸ 'ਚ ਹੀ ਪੰਜਾਬੀ ਬੋਲਦੇ ਸੀ, ਨਹੀਂ ਤਾਂ
ਹਾਂ ਚਲੋ ਚਲੋ ਚਲੋ, ਧਿਆਨ ਨਾਲ ਜਾਇਓ। ਚਲੋ ਹੱਥ ਫੜਦਾ, ਬਸ ਧਿਆਨ ਨਾਲ ਉਤਰਿਓ।
ਮੇਰੇ ਬੂਟ ਨੇ
ਇੱਕ ਦੋ ਵਾਰੀ ਤਾਂ ਡਿੱਗਾਂਗੇ ਵੀ, ਗੁਲਮਰਗ ਕਿਹੜਾ ਨਹੀਂ ਡਿੱਗੇ ਸੀ। ਮੈਨੂੰ ਐ ਲੱਗੀ ਜਾਂਦਾ ਖੁਸ਼ੀ ਵੀ ਉੱਪਰ ਚੜਨ ਲੱਗੇ ਆਪਾਂ ਕਿਵੇਂ ਚੜਾਂਗੇ, ਉੱਪਰ ਚੜਨ ਲੱਗੇ ਵੱਧ ਤਿਲਕਾਂਗੇ, ਹਜੇ ਤਾਂ ਆਈ ਜਾਂਦੇ ਆ ਥੱਲੇ।
ਨੀਚੇ
ਦੇਖੋ ਸਾਨੂੰ ਇੰਨਾ ਥੱਲੇ ਜਾਣਾ ਪੈਣਾ ਹਜੇ। ਉਹ ਸਾਹਮਣੇ ਜਮਾਂ ਥੱਲੇ ਥੱਲੇ ਉੱਤਰ ਕੇ ਉੱਥੇ ਜਾਣਾ।
ਤਾਂ ਹੀ ਉਹ ਲੋਕਲ ਕਹਿ ਰਹੇ ਸੀ, ਕਹਿੰਦੇ ਸਾਨੂੰ ਬਰਫ਼ ਪਸੰਦ ਹੈ।
ਮੈਨੂੰ ਲੱਗਦਾ ਤੁਹਾਨੂੰ ਵੀ ਰਜਾਈਆਂ 'ਚ ਬੈਠੇ ਨੂੰ ਠੰਡ ਲੱਗਣ ਲੱਗ ਗਈ ਹੋਣੀ ਹੁਣ। ਹੁਣ ਤਾਂ ਤੁਹਾਨੂੰ ਵੀ ਪਸੰਦ ਆਉਣੋਂ ਹਟ ਗਈ ਹੋਣੀ। ਕਹਿੰਦੇ ਹੋਣਗੇ ਰੋਜ਼ ਹੀ ਯਾਰ ਵਲੌਗ 'ਚ ਕੀ ਨਵਾਂ ਦੇਖੀਏ, ਬਰਫ਼ ਹੀ ਬਰਫ਼, ਬਰਫ਼ ਹੀ ਬਰਫ਼ ਹੈ। ਕਿਹਨੂੰ ਕਿਹਨੂੰ ਹਜੇ ਵੀ ਵਧੀਆ ਲੱਗ ਰਿਹਾ ਜਾਂ ਹੋਰ ਕੀ ਕੀ ਦੇਖਣਾ ਤੁਸੀਂ?
ਸਰ ਮੈਨੂੰ ਲੱਗ ਰਹੀ ਹੈ ਹਜੇ ਵੀ ਵਧੀਆ।
ਅਜੇ ਵਧੀਆ ਲੱਗ ਰਹੀ ਹੈ ਤੁਹਾਨੂੰ? ਵੈਸੇ ਯਾਰ ਥੋੜਾ
ਤੱਕ ਆਪਾਂ ਮਤਲਬ ਉਤਰਦੇ ਨਹੀਂ ਨਾ, ਉਦੋਂ ਤੱਕ ਜਾਣਾ ਨਹੀਂ।
ਅੱਛਾ ਸ਼ਾਇਦ ਅਜੇ ਤੁਹਾਨੂੰ ਵਧੀਆ ਲੱਗਦੀ ਹੋਵੇ ਮਤਲਬ ਦੇਖਣ ਨੂੰ, ਪਰ ਸਾਨੂੰ ਇੱਥੇ ਕਾਫੀ ਦਿਨ ਹੋ ਗਏ ਆਏ ਨੂੰ ਹਨਾ। ਤੇ ਜਿਹੜਾ ਬੰਦਾ ਇਹਦੇ ਵਿੱਚ ਰਹਿੰਦਾ ਨਾ ਆ ਕੇ ਪ੍ਰੈਕਟੀਕਲੀ, ਤੇ ਉਹਨੂੰ ਵਧੀਆ ਲੱਗਣੋਂ ਹਟ ਜਾਂਦੀ ਹੈ, ਕਿਉਂਕਿ ਹਾਂ ਜਮਾ ਤਾਜ਼ੀ ਆ।
ਤਾਜੀ ਪਈ ਲੱਗਦੀ ਹੈ। ਆ ਦੇਖ,
ਆਹ ਦੇਖੋ ਹੱਥ ਦੇਖਿਓ ਕਿੰਨਾ ਅੰਦਰ ਜਾਊ, ਦੇਖੋ ਜਮਾ ਤਾਜ਼ੀ ਹੈ ਇਹ, ਏਦਾਂ ਮਤਲਬ ਜੰਮਦੀ ਨਹੀਂ ਹੈਗੀ, ਇਹ ਐਂ ਹੀ ਰਹਿੰਦੀ ਹੈਗੀ। ਹੱਥ ਸੁੰਨ ਹੋ ਜਾਊਗਾ ਹੁਣ ਮੇਰਾ ਇੰਨੇ ਨਾਲ ਹੀ। ਆਪਾਂ ਹੌਲੀ ਜਾਂਦੇ ਆ ਹਨਾ, ਥੱਲੇ ਵਾਹਵਾ ਜਾਣਾ ਯਾਰ ਹਜੇ।
ਹਜੇ ਤਾਂ ਕੁਛ ਵੀ ਨਹੀਂ ਆਏ,
ਸਹੀ ਹੈ, ਬਹੁਤ ਦੂਰ ਪਿਆ ਹਜੇ।
ਤਾਂ ਪਹੁੰਚ ਵੀ ਨਹੀਂ ਆਏ।
ਇਹ ਸ਼ਰਤ ਲੱਗੀ ਕਸ਼ਮੀਰੀਆਂ ਦੀ ਤੇ ਪੰਜਾਬੀਆਂ ਦੀ, ਕਹਿੰਦੇ ਕਿਹੜਾ ਥੱਲੇ ਜਾਊ ਤਾਂ ਦੀ। ਦੇਖਦੇ ਆ ਕਿਹੜਾ ਮਾਰਦਾ ਬਾਜੀ। ਕਸ਼ਮੀਰੀ ਵੀ ਕਹਿੰਦੇ ਬਹਾਦਰ ਹੁੰਦੇ ਆ, ਪਿੱਛੇ ਨਹੀਂ ਹਟਦੇ ਜਿੱਥੇ ਖੜ ਜਾਂਦੇ ਆ, ਹਟਦੇ ਪੰਜਾਬ ਵਾਲੇ ਵੀ ਨਹੀਂ। ਲੈ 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 ਲੈ, ਸਾਰੇ ਗਏ। ਮੈਂ ਤਾਂ ਆਪ ਨਹੀਂ ਬਾਈ ਪੰਗੇ ਲੈਂਦਾ ਇਹੋ ਜੇ।
ਹਜੇ ਇਹਨਾਂ ਦਾ ਵਿਆਹ ਨਹੀਂ ਨਾ ਹੋਇਆ ਤਾਂ ਲੈਂਦੇ ਆ।
ਆ ਬਰਫ਼ ਨਾਲ ਕਾਹਦੀ ਚੌੜ, ਸਹੀ ਹੈ ਨਾ, ਉਹ ਵੀ ਇੰਨੀ ਨਹੀਂ ਜੰਮੀ ਹੋਈ। ਇਹ ਬਾਈ ਹੋਰਾਂ ਦੇ ਬੂਟ ਗਵਾਚ ਗਏ ਵਿੱਚ, ਇੰਨਾ ਕੁ ਤਾਂ ਬਣਨਾ ਹੀ ਸੀਗਾ ਹੈ।
ਚੱਲ ਕੱਢ ਲੈ ਨਾ ਸ਼ੁਕਰ। ਬਰਫ ਆਈ ਵਾਲੀ ਹੈ ਯਾਰ। ਸਾਨੂੰ ਨਾ ਯਾਰ ਇਹੋ ਜਿਹੇ ਪੰਗੇ ਲੈਣੇ ਵਧੀਆ ਲੱਗਦੇ ਆ। ਵੈਸੇ ਤੁਹਾਡੇ ਚੋਂ ਕਈ ਤਾਂ ਸੋਚਦੇ ਹੋਣੇ ਵੀ ਕੀ ਕਰਨ ਗਏ ਆ, ਕਿ ਸਿਰਫ ਕੱਲਾ ਵਾਟਰਫਾਲ ਦੇਖਣ ਗਏ, ਉਹ ਵੀ ਜੰਮਿਆ ਹੋਇਆ ਇੰਨੀ ਦੂਰ ਹੈ, ਕਿੰਨਾ ਥੱਲੇ ਉਤਰ ਕੇ ਤੇ ਫਿਰ ਇੰਨੀ ਉੱਪਰ ਚੜਾਂਗੇ, ਉਹ ਉੱਥੇ ਉੱਪਰ ਜਾਵਾਂਗੇ। ਪਰ ਕੀ ਕਰੀਏ, ਲਾਈਫ ਹੈ ਹੀ ਐਡਵੈਂਚਰ ਹੈ, ਜਿੰਨਾ ਕਰ ਲਓ ਉਨਾ ਹੀ ਥੋੜਾ। ਚਲੋ ਚਲੋ ਚਲੋ। ਖੁਸ਼ੀ ਖੁਸ਼ੀ ਦੇਖੋ ਕਿਵੇਂ ਉਤਰ ਰਹੀ ਹੈ। ਓਏ ਅੱਡੀ ਫਸਾਇਆ ਕਰੋ, ਅੱਡੀ, ਕੁਝ ਨਹੀਂ ਹੁੰਦਾ, ਅੱਡੀ ਫਸਾਇਆ ਕਰੋ। ਚਲੋ ਅੱਗੇ ਤਾਂ ਪਲੇਨ ਹੀ ਹੈ, ਹੁਣ ਨਹੀਂ ਜ਼ਿਆਦਾ ਦੂਰ ਹੈਗਾ। ਨਾ ਅਸਲ 'ਚ ਦੋ ਹੀ ਵਾਟਰਫਾਲ ਬਹੁਤ ਜ਼ਿਆਦਾ ਮਸ਼ਹੂਰ ਹੈਗੇ। ਓਏ ਓਏ ਓਏ, ਗੱਡੀ ਆਈ, ਇਹ ਤਾਂ ਨਾਰਮਲ ਗੱਲ ਹੈ। ਤੇ ਇੱਕ ਤਾਂ ਹੈਗਾ ਜਿਹੜਾ ਅਸੀਂ ਦੇਖਣ ਆਏ ਆ Aharbal, ਤੇ ਦੂਜਾ ਹੈਗਾ ਦਰੰਗ।
ਨਾਗਰਾ ਵਾਟਰਫਾਲ।
दूसरा दरंग वाटरफॉल है ना भाई? दूसरा दरंग है।
वो कहाँ पड़ता है?
दरंग गुलमर्ग के पास है जो।
हाँ, इधर तो बहुत सारे वाटरफॉल है, लेकिन ये नंबर वन है।
इधर कितने हैं? अच्छा, सबसे नंबर 1 यही है, सबसे बड़ा है जो है।
Aharbal. हाँ जी।
ਤੇ ਦੋ ਅੱਛਾ, ਤੇ ਵੈਸੇ ਤੈਨੂੰ ਜਿਵੇਂ ਤੁਹਾਨੂੰ ਸਮਰ ਟਾਈਮ ਦੇਖ ਕੇ ਗਏ ਆ ਤੇ ਬਟ
इसकी गहराई पता नहीं है कितनी। अभी तो वाटरफॉल में पानी कम है।
ਮੈਂ ਹੁਣ अच्छा मैं तो
जब अभी बर्फ है उसके बाद में बहुत सारा पानी ऊपर से आता है, बर्फ पिघलना शुरू होता है।
मैं तो फ्रोजन देखने आया था कि ये फ्रोजन हो, जमा हुआ।
हाँ, जमा हुआ तो दिसंबर और जनवरी में होता है। हाँ, फरवरी में ज़मीन से ही ऊपर वो गर्मी ऊपर आ जाती है।
अच्छा, वो जो चलाई कलांत होता है, जो चलाई कलांत होता है तभी जमता है।
हाँ, चिल्लई कलां 40 दिन का वो सीजन होता है।
ਇਹ 21 ਦਸੰਬਰ ਤੋਂ ਲੈ ਕੇ 30 ਜਨਵਰੀ ਤੱਕ 40 ਦਿਨਾਂ ਦਾ ਟਾਈਮ ਪੀਰੀਅਡ ਹੁੰਦਾ ਹੈ। ਕਸ਼ਮੀਰ 'ਚ ਮੰਨਿਆ ਜਾਂਦਾ ਵੀ ਸਭ ਤੋਂ ਜ਼ਿਆਦਾ ਠੰਡ ਪੈਂਦੀ ਹੈ,
आता है तो ज़मीन से वो गर्मी ऊपर आ जाती है, तब जाके ज़्यादा होता है समर में, तब जाके ये दोनों दिखते हैं।
ਉੱਪਰ ਆਤੇ ਜਾਤੀ ਹੈ।
अभी तो बिल्कुल पानी कम है, ऊपर वाला जो असल में वो ऊपर वाला जो वाटरफॉल है वही है।
अच्छा अच्छा, असल में ऊपर वाला ਠੀਕ ਹੈ।
हाँ,
ਰਿਪਨ, ਉਦੋਂ ਵੱਡਾ ਨਹੀਂ ਸੀਗਾ ਜ਼ਿਆਦਾ?
ਉਦੋਂ ਪਾਣੀ ਜ਼ਿਆਦਾ ਸੀ ਨਾ, ਹਾਂ, ਹੁਣ ਫਲੋ ਘੱਟ ਆ।
ਹਾਂ, ਫਲੋ ਜ਼ਿਆਦਾ ਸੀ ਉਦੋਂ। ਜਿਵੇਂ ਆਪਣੇ ਪੰਜਾਬ ਵਾਲਿਆਂ ਨੂੰ ਕੈਨੇਡਾ ਜਾ ਕੇ ਔਖਾ ਲੱਗਦਾ ਨਾ ਵੀ ਠੰਡ ਵਾਲੀ ਹੈ, ਕਸ਼ਮੀਰ ਵਾਲਿਆਂ ਲਈ ਤਾਂ ਸੇਮ ਹੀ ਆ ਨਾ।
ਮੈਨੂੰ ਵੀ ਲੱਗਦਾ ਕਿਉਂਕਿ ਸਹੀ ਗੱਲ ਆ।
ਇਹਨਾਂ ਨੂੰ ਤਾਂ ਕੋਈ ਔਖਾ ਨਹੀਂ ਲੱਗਦਾ ਹੋਣਾ।
ਦੇਖੋ ਯਾਰ, ਇੰਨੀ ਇੰਨੀ ਬਰਫ਼ ਡਿੱਗਦੀ ਹੈ, ਕਸ਼ਮੀਰ ਵਾਲਿਆਂ ਲਈ ਇਹ ਨਾਰਮਲ ਹੋਣਾ, ਕਿਉਂਕਿ 4 ਕੁ ਮਹੀਨੇ, 5 ਮਹੀਨੇ ਬਾਹਲੀ ਬਰਫ਼ ਪੈਂਦੀ ਹੈ ਤੇ ਬਾਕੀ ਮਹੀਨੇ ਵੈਦਰ ਸਾਫ਼ ਰਹਿੰਦਾ।
ਪਰ ਮੈਂ ਇੱਥੇ ਇਹ ਵੀ ਦੇਖਿਆ ਰਿਪਨ, ਇੱਥੇ ਕੋਈ ਆਇਲਸ ਸੈਂਟਰ ਨਹੀਂ ਹੈਗਾ, ਇੱਥੇ ਇੰਨਾ ਰੁਝਾਨ ਨਹੀਂ ਹੈਗਾ।
ਇਹ ਲੋਕ ਘੱਟ ਜਾਂਦੇ ਆ ਬਾਹਰ। ਕੌਣ ਸਾ?
वो पानी कहाँ से निकलता है?
हाँ जी, वो पहाड़ के बीच में से निकलता है, पता नहीं ये कहाँ से आता है, कि ये कुदरत का करिश्मा है।
अच्छा, पीना चाहिए फिर।
हाँ यार, क्यों नहीं यार, ये पूरा ठंड का है, ये कोसा पानी है।
सर्दी में इतनी ठंड में कैसे पियेंगे? कोसा पानी।
हाँ, पूरा ठंड कहाँ होगा ये। हाँ जी, हाँ जी।
अच्छा चलो फिर पी लेते हैं भाई अगर आप बोलते हो।
हाँ, ले लो यार थोड़ा सा।
ਜਿਵੇਂ ਫੌਜੀ ਡਿਊਟੀ ਤੇ ਚੱਲੇ ਹੁੰਦੇ ਨਾ ਸਿਆਚਨ ਗਲੇਸ਼ੀਅਰ ਨੂੰ, ਅੱਜ ਤਾਂ ਐ ਜਾ ਰਹੇ ਸੀ, ਲਾਈਨ ਬੰਨੀ ਤੁਰੇ ਜਾਂਦੇ ਆ।
ਮੈਨੂੰ ਐ ਲੱਗਦਾ ਰਿਪਨ, ਬੂਟਾਂ ਤੇ ਵੀ ਸੰਗਲ ਲਾ ਕੇ ਤੁਰੇ।
ਹਾਂ
ਹੋਰ ਯਾਰ।
ਸਹੀ ਸਹੀ ਹੈ ਖੁਸ਼ੀ, ਜਿਹੜੇ ਸਲਿੱਪ ਨਾ ਹੋਣ।
ਹੂੰ
ਵੈਸੇ ਕੋਈ ਇਹੋ ਜਿਹੇ ਸ਼ੂਜ਼ ਨਹੀਂ ਬਣੇ ਤੇ ਜਿਹੜੇ ਸਲਿੱਪ ਨਾ ਹੋਣ, ਸੰਗਲੀਆਂ ਲਾ ਦਿਓ ਜਿਵੇਂ ਗੱਡੀਆਂ ਤੇ ਲਾਉਂਦੇ ਆ ਟਾਇਰਾਂ ਤੇ ਚੇਨ ਲਾ ਕੇ, ਹਨਾ।
ਹੂੰ ਜਬ ਮੇਖਾਂ ਲਾ ਲਓ ਨੀਚੇ।
ਹਾਂ ਫਿਰ ਤਾਂ ਮੇਖਾ ਲੱਗਦਾ, ਫਿਰ ਨਿਕਲਣਾ ਔਖਾ ਹੋ ਜੂ। ਆਹ ਦੇਖੋ ਯਾਰ, ਕੁਦਰਤ ਨੇ ਨਾ, ਕੁਦਰਤ ਤੋਂ ਵੱਡਾ ਕੋਈ ਕਲਾਕਾਰ ਨਹੀਂ ਹੁੰਦਾ। ਕਿਵੇਂ ਐ ਰੱਖਿਆ ਹੋਇਆ। ਲੈ ਇਹਦੇ ਉੱਪਰ ਚੜਨਾ ਪਊ ਬਈ, ਮੈਨੂੰ ਲੱਗਦਾ ਉੱਪਰੋਂ ਮੈਂ ਤਿਲਕ ਕੇ ਹੇਠ ਆਊਂਗਾ ਥੱਲੇ।
ਰਹਿਣ ਦੋ, ਕਿਉਂ ਪੰਗੇ ਲੈਂਦੇ ਹੋ ਰਿਪਨ?
ਜਾਇਆ ਨਹੀਂ ਜਾਂਦਾ ਓਏ, ਓ ਯਾਰ ਜਾਈ ਨਹੀਂ ਜਾਂਦਾ ਖੁਸ਼ੀ।
ਫਿਰ ਰਹਿਣ ਦੋ ਨਾ,
ਚਲੋ ਫਿਰ ਥੱਲੇ ਆ ਜਾਂਦੇ ਹਾਂ।
ਇੱਧਰ ਦੀ ਵੀ ਦੇਖੀ ਜਾਊਗਾ।
ਹਾਂ ਵੈਸੇ ਇਹ ਵੀ ਗੱਲ ਹੈ, ਇਹਦੇ ਉੱਪਰ ਚੜਨਾ ਸੀਗਾ। ਦੇਖੋ ਇੰਨਾ ਸਲਿੱਪਰੀ, ਉੱਪਰ ਜਾਇਆ ਨਹੀਂ ਜਾਂਦਾ ਯਾਰ, ਸ਼ੂਜ਼ ਨਹੀਂ ਵਧੀਆ। ਲਓ ਵੀ ਇਹ ਆ ਗਿਆ ਵਾਟਰਫਾਲ ਆਪਣਾ, ਤੇ ਜੰਮਿਆ ਨਹੀਂ ਹੋਇਆ ਯਾਰ, ਪਰ ਇਹ ਅਸੀਂ ਅਸਲ 'ਚ ਜੰਮਿਆ ਹੋਇਆ ਦੇਖਣਾ ਚਾਹੁੰਦੇ ਸੀਗੇ। ਨਿਆਗਰਾ ਫਾਲ ਹੈ ਹਾਂ ਇੰਡੀਆ ਦਾ, ਅਸਲ 'ਚ ਕਸ਼ਮੀਰ ਦਾ। ਹਾਂ ਵੈਸੇ ਇੰਡੀਆ 'ਚ ਹੋਰ ਵੀ ਬਹੁਤ ਹੋਣੇ ਵਾਟਰਫਾਲ ਦਾ, ਕਸ਼ਮੀਰ ਦਾ ਨਿਆਗਰਾ ਫਾਲ ਕਹਿ ਸਕਦੇ ਹਾਂ। ਯਾਰ ਉਹ ਉੱਥੇ ਚੜਨ ਦਾ ਟਰਾਈ ਕਰ ਰਿਹਾ ਸੀਗਾ ਇੱਥੋਂ ਦੀ, ਉਹ ਉੱਥੇ ਉੱਪਰ ਜਾਣ ਦਾ, ਪਰ ਔਖਾ ਬਹੁਤ ਆ, ਚੜਿਆ ਨਹੀਂ ਜਾ ਰਿਹਾ। ਬੂਟ ਬਹੁਤ ਸਲਿੱਪ ਕਰੀ ਜਾਂਦੇ, ਪਤਾ ਨਹੀਂ ਉਹਦਾ ਮੁੰਡੇ ਮੁੰਡੇ ਸ਼ਾਇਦ ਹੱਥ ਉੱਥੋਂ ਫੜ ਕੇ ਇੱਕ ਦੂਜੇ ਦਾ ਚੱਲ ਗਏ ਹੋਣੇ। ਕਹਿੰਦੇ ਹੁੰਦੇ ਨਾ, ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਉੱਪਰ ਚੜ੍ਹ ਹੀ ਗਏ, ਲੰਘੋ ਲੰਘੋ ਲੰਘੋ, ਮਸਾਂ ਆਇਆ ਉੱਪਰ, ਪਰ ਆ ਗਏ।
ਇੱਥੋਂ ਦਿਸਦੀ ਹੈ ਬਈ ਇਹਦੀ ਅਸਲ ਖੂਬਸੂਰਤੀ। ਵੈਸੇ ਹੌਸਲਾ ਇਹ ਕਰਕੇ ਇੱਥੇ ਤਾਂ ਆ ਗਏ ਤੇ ਇਦੋਂ ਉੱਪਰ ਚੜ੍ਹਨ ਦੀ ਕੋਈ ਸਲਾਹ ਨਹੀਂ। ਉੱਪਰ ਵੀ ਜਾ ਸਕਦੇ ਹੋ ਉੱਥੇ ਤੱਕ। ਆਪਣੇ ਤਾਂ ਪਹੁੰਚ ਗਏ ਪੰਜਾਬ ਵਾਲੇ ਉੱਥੇ ਵੀ। ਖੁਸ਼ੀ ਨੂੰ ਲੈ ਕੇ ਜਾਣਾ ਔਖਾ ਹੋ ਜੂ ਯਾਰ, ਕਿਉਂਕਿ ਜਮਾ ਆਓ ਦੇਖੋ, ਉਹ ਦੇਖੋ ਕਿਵੇਂ ਆਉਂਦਾ, ਸਲਿੱਪਰੀ ਬਹੁਤ ਆ ਯਾਰ। ਆਓ ਦੇਖੋ, ਵਾਟਰਫਾਲ ਮੇ ਨਾ ਜਾਣਾ ਕਹੀਂ, ਸੀਧਾ ਹੀ ਹੈ। ਕਸ਼ਮੀਰ ਦੀਆਂ ਨਾ ਜਿੰਨੀਆਂ ਵੀ ਜਗ੍ਹਾਵਾਂ ਤੇ ਗਏ ਆ ਯਾਰ, ਹਰ ਜਗ੍ਹਾ ਦੀ ਆਪੋ ਆਪਣੀ ਖੂਬਸੂਰਤੀ ਆ। ਤੇ ਗੁਲਮਰਗ ਘੁੰਮ ਲਏ, ਪਹਿਲਗਾਮ ਘੁੰਮ ਲਏ, ਪਰ ਜਿਹੜੀ ਆਹ ਖੂਬਸੂਰਤੀ ਹੈ ਇਹ ਮੈਂ ਪਹਿਲਾਂ ਕਦੇ ਨਹੀਂ ਦੇਖੀ ਸੀਗੀ। ਜਿਵੇਂ ਰੂੰ ਦੇ ਫੰਬੇ ਰੱਖੇ ਹੁੰਦੇ ਆ ਨਾ, ਤੁਸੀਂ ਦੇਖੋ ਉਹ ਜਗ੍ਹਾ ਤੇ ਦੇਖੋ, ਉਹ ਜਗ੍ਹਾ ਤੇ ਦੇਖੋ, ਜਾਂ ਫਿਰ ਉਹ ਉੱਪਰ ਦੇਖੋ, ਇਹ ਖੂਬਸੂਰਤ ਚੀਜ਼ਾਂ ਪਹਿਲੀ ਵਾਰ ਦੇਖੀਆਂ ਆਪਣੀਆਂ ਕਸ਼ਮੀਰ ਵਿੰਟਰ ਸੀਰੀਜ਼ 'ਚ।
ਸੱਚੀ ਕਹਿ ਰਹੀ ਹਾਂ ਮੈਂ।
ਉਹ ਕੁਛ ਨਹੀਂ ਹੁੰਦਾ, ਚੱਲ ਚੱਲ ਛੱਡ ਦੇ ਬਾਡੀ, ਥੱਲੇ ਜਾਏਂਗੀ, ਥੱਲੇ ਬਰਫ਼ ਤਾਂ ਹੈਗੀ ਆ।
ਮੈਂ ਤੇ ਰੁੜਕੀ ਮਾਰ ਮੰਮੀ ਯਾਰ ਆ ਜਾ
ਮੈਂ ਤਾਂ ਆਪ ਰੁੜ ਕੇ ਜਾਊਂਗਾ। ਆ ਜਾ ਪਾਗਲ, ਉਹ ਤੇਰੀ ਮੈਂ ਵੀ ਤਿਲਕੀ ਜਾਣਾ। ਆ ਜਾ, ਛੱਡ ਦੇ ਬਾਡੀ, ਛੱਡ ਦੇ, ਮੈਂ ਥੱਲੇ ਹੈਗਾ। ਆ ਜਾ, ਹੈਗਾ ਮੈਂ ਪੁੱਤ, ਆ ਜਾ ਆ ਜਾ, ਲੈ ਚੱਕ ਮੈਨੂੰ ਹੱਥ ਫੜਾ। ਇਹਨੂੰ Punjabi travel couple ਤੇ ਫੋਟੋ ਦੇਖੋ ਇੰਸਟਾਗ੍ਰਾਮ ਤੇ। ਕਸ਼ਮੀਰ ਸੀਰੀਜ਼ ਦੀਆਂ ਜੇ ਸੋਹਣੀਆਂ ਸੋਹਣੀਆਂ ਫੋਟੋਜ਼ ਤੁਸੀਂ ਦੇਖਣੀਆਂ ਨਾ, ਤੇ ਕਿਹੜੀ with location, ਹਾਂ, ਕਿਹੜੀ ਚੀਜ਼ ਕਿੱਥੇ ਹੈ ਤੇ ਉਹ ਸਾਰਾ ਕੁਝ ਦੇਖਣਾ ਤਾਂ ਜਾਇਓ Punjabi travel couple Instagram ਤੇ, ਠੀਕ ਹੈ।
With location,
ਤੇ ਉੱਥੇ ਤੁਹਾਨੂੰ ਨਾਲੇ ਤਾਂ ਫੋਟੋਜ਼ ਦੇਖਣ ਨੂੰ ਮਿਲਣਗੀਆਂ,
ਜਿਹਦੇ ਓਨਰ ਨੇ ਖੁਸ਼ਮਨਪ੍ਰੀਤ ਕੌਰ,
ਜਿਹਦੇ ਇਹ ਓਨਰ ਨੇ ਆਪਣੀ ਮਸ਼ਹੂਰੀ ਆਪ ਹੀ ਕਰਦੇ ਰਹਿੰਦੇ ਆ। ਬੜੇ ਮੁਸ਼ਕਲ ਰਾਹਾਂ ਤੋਂ ਜਿਹੜੇ ਬਰਫ਼ ਨੇ ਬੰਦ ਕਰ ਰੱਖੇ ਸੀਗੇ ਤੇ ਜਾਨ ਬਚਾਉਂਦੇ ਹੋਏ ਆਪਦੀ ਹੌਲੀ ਹੌਲੀ ਇੱਥੇ ਤੱਕ ਪਹੁੰਚੇ ਸੀਗੇ, ਪਰ ਅਸੀਂ ਸੈਟੀਸਫਾਈਡ ਨਹੀਂ ਹੋਏ ਪਰਸਨਲੀ, ਕਿਉਂਕਿ ਅਸੀਂ ਜਿਹੜਾ ਫਰੋਜ਼ਨ ਵਾਟਰਫਾਲ ਦੇਖਣ ਆਏ ਸੀਗੇ ਇਹ, ਪਰ ਵਗ ਰਿਹਾ ਹੈਗਾ ਪਾਣੀ ਇਹ 'ਚ ਹਜੇ ਵੀ। ਤੇ ਇੱਕ ਹੋਰ ਵਾਟਰਫਾਲ ਉਹਨੂੰ ਬੋਲਦਾ ਡਰੰਗ ਵਾਟਰਫਾਲ, ਤੇ ਉਹ ਪੈਂਦਾ ਗੁਲਮਰਗ ਦੇ ਕੋਲ। ਹੁਣ ਅਸੀਂ ਸ਼ਾਇਦ ਅਗਲੇ ਆਉਣ ਵਾਲੇ ਵਲੌਗ 'ਚ ਉਧਰ ਜਾਵਾਂਗੇ ਤੇ ਉਹ ਹਾਂ ਪਹਿਲਾਂ ਪੁੱਛਾਂਗੇ ਕਿ ਉਹ ਜੰਮਿਆ ਹੋਇਆ ਜਾਂ ਨਹੀਂ।
ਉਹ ਵੀ ਪਹਿਲਾਂ ਕਨਫਰਮ ਕਰਾਂਗੇ।
ਤੇ ਉਹ ਕਹਿੰਦੇ ਆ ਵੀ ਬਿਲਕੁਲ ਜਿਵੇਂ ਨਾ ਮੋਮਬੱਤੀ ਦੀ ਮੋਮ ਹੁੰਦੀ ਆ, ਐਵੇਂ ਕਰਕੇ ਜੰਮਿਆ ਹੋਇਆ ਹੈਗਾ ਪੂਰਾ ਵਾਟਰਫਾਲ। ਸੁਣਿਆ ਉਹਦੇ ਬਾਰੇ ਹਜੇ ਤੱਕ, ਬਾਕੀ ਕਨਫਰਮ ਕਰਕੇ ਤੁਹਾਨੂੰ ਉਹ ਦਿਖਾਵਾਂਗੇ ਆਉਣ ਵਾਲੇ ਵਲੌਗ ਦੇ ਵਿੱਚ। ਸੋ ਇੰਤਜ਼ਾਰ ਕਰਿਓ, ਕਸ਼ਮੀਰ ਤੋਂ ਹੀ ਸਰਦੀਆਂ ਤੋਂ ਹੀ, ਬਰਫ਼ ਤੋਂ ਹੀ, ਅਗਲੇ ਫਿਰ ਵਲੌਗ ਦਾ।
ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।
ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।